ਕੈਨੇਡਾ ਦਾ ਦੇਖੋ ਮੌਸਮ ਕਿੰਨਾ ਸੋਹਣਾ। ਸੱਤ ਮਈ ਆ, ਉਧਰ ਇੰਡੀਆ ਤਾਂ ਪਾਕਿਸਤਾਨ ਦੀ ਲੜਾਈ ਹੋ ਰਹੀ ਆ। ਇੱਥੇ ਸੁਹਾਣਾ ਮੌਸਮ ਆ, ਜਿੱਦਾਂ ਸ਼ਾਮ ਦਾ ਤਾਂ ਕੋਟੀ ਦਾ ਪਾਲਾ ਆ। ਤੇ ਫੇਰ ਕਹਿੰਦੇ ਆ ਵੀ ਗਰਮੀ ਹੁਣ ਜਿਹੜੇ ਇੰਡੀਆ 'ਚ ਰਹਿ ਗਏ ਆ, ਫਲੈਟਾਂ ਫਲੂਟਾਂ ਬੰਦ ਹੋ ਗਈਆਂ। ਜਿਹੜੇ ਗਏ ਸੀ ਵੀ ਅਸੀਂ ਆਓ ਚਲੀਏ ਪੰਜਾਬ, ਕਹਾਂ ਜਾਣਾ ਹੈ, ਪੰਜਾਬ ਚਲੀਏ। ਤੇ ਇਹ ਦੇਖ ਲਓ ਬਈ ਉਹ ਹੁਣੀ ਉੱਥੇ ਰਹਿ ਜਾਣਾ। ਦੂਜੀ ਗੱਲ, ਬੱਬੂ ਮਾਨ ਜੇ ਆ ਗਿਆ ਤਾਂ ਠੀਕ ਆ, ਨਹੀਂ ਤਾਂ ਸ਼ੋਅ ਦੀਆਂ ਟਿਕਟਾਂ ਨਾ ਲਿਓ, ਉਹ ਕੈਂਸਲ ਹੀ ਆ। ਬਈ ਉਹ ਪਾਕਿਸਤਾਨ ਦੀ ਤਾਂ ਇੰਡੀਆ ਦੀ ਜਿਹੜੀ ਲੜਾਈ ਆ, ਉਹਦੇ ਵਿੱਚ ਸ਼ੋਅ ਸ਼ਾਹ ਕਿੱਧਰੇ ਚੱਲ ਜਾਣੇ ਆ। ਤੇ ਬਾਕੀ ਤਾਂ ਇਹ ਜਿਹੜਾ ਸ਼ੋਅ ਆ, ਪਹਿਲਾਂ ਵੀ ਇੱਕ ਵਾਰੀ ਕੈਂਸਲ ਹੋ ਰਿਹਾ, ਹੁਣ ਵੀ ਉਹ ਤੋਂ ਆ ਤਾਂ ਹੋਣਾ ਨਹੀਂ, ਏਅਰਪੋਰਟ ਤੇ ਫਸ ਜਾਣਾ ਜੇ ਕੁਦਰਤ ਕਿੱਦਾਂ ਮੇਰਾ ਸੁਣਦੀ ਆ, ਜਿੱਦਾਂ ਕਹਿ ਲਓ। ਤੇ ਮੈਂ ਚਾਹੁੰਦਾ ਨਹੀਂ ਵੀ ਬੱਬੂ ਮਾਨ ਦਾ ਇੱਥੇ ਸ਼ੋਅ ਹੋਵੇ ਤੇ ਮੁੰਡੇ ਭਟਕ ਜਾਣ। ਸਟੂਡੈਂਟ ਬੜੇ ਸੋਹਣੇ ਦਸ਼ਮੇਸ਼ ਗੁਰਦੁਆਰੇ ਜਾਂਦੇ ਆ ਤੇ ਹੁਣ ਉਹ ਬੜੇ ਸੋਹਣੇ ਧਾਰਮਿਕ ਵੱਲ ਨੂੰ ਚੱਲੇ ਉਹ ਸਾਰੇ ਸਟੂਡੈਂਟ ਬਹੁਤ ਸੋਹਣੇ ਹੋ ਗਏ ਆ, ਹੁਣ ਰਹਿਣਾ ਸਹਿਣਾ ਵੀ ਉਹਨਾਂ ਨੂੰ ਆ ਗਿਆ ਆ। ਇਹ ਜਿਹੜੇ ਗਾਉਣੇ ਵਾਲੇ ਆ ਨਾ, ਇਹ ਕੁਛ ਨਾ ਕੁਛ ਵਿਗਾੜ ਕੇ ਜਾਂਦੇ ਆ। ਕਹਿੰਦੇ ਪਾਕਿਸਤਾਨ ਦੀ ਤਾਂ ਇੰਡੀਆ ਦੀ ਲੜਾਈ ਲੱਗ ਗਈ ਆ ਤੇ ਉਹਨਾਂ ਦੇ ਜਹਾਜ਼ ਕਹਿੰਦੇ ਇੰਡੀਆ ਦੇ ਉਹਨੇ ਸਿੱਟ ਲਏ ਪੰਜ ਪਾਕਿਸਤਾਨੀਆਂ ਨੇ। ਜਿਹੜਾ ਖਰਾ ਅਸਲਾ ਨਾ, ਅਮਰੀਕਾ ਤੋਂ ਵੀ ਲਿਆ ਉਹਨੇ, ਜਰਮਨ ਵਗੈਰਾ ਤੋਂ ਵੀ ਲਿਆ, ਉਹਨਾਂ ਮੁਲਕਾਂ ਤੋਂ ਲਿਆ, ਉਹਨਾਂ ਦਾ ਲ- ਅਸਲਾ ਖਰਾ ਆ। ਫਿਰ ਉਹਨਾਂ ਦੇ ਫੌਜੀ ਵੀ ਕਹਿੰਦੇ ਬਹੁਤ ਜਵਾਨ ਆ ਜਿੱਦਾਂ ਪਾਕਿਸਤਾਨ ਦੇ, ਤੇ ਜਵਾਨ ਤਾਂ ਇਹਨਾਂ ਦੇ ਵੀ ਹੈਗੇ ਆ, ਪਰ ਜਿਹੜੇ ਇੰਨੇ ਸਟੂਡੈਂਟ ਬਾਹਰਲੇ ਮੁਲਕਾਂ 'ਚ ਆ ਗਏ, ਇਹ ਨਹੀਂ ਫੌਜ 'ਚ ਭਰਤੀ ਹੋਣਾ ਸੀ, ਉੱਥੇ ਮਰਨਾ ਸੀ ਸਾਡੇ ਮੁੰਡਿਆਂ ਨੇ, ਜੱਟਾਂ ਦਿਆਂ ਨੇ। ਇਹ ਬਹੁਤ ਵਧੀਆ ਗੱਲ ਹੋਈ ਵੀ ਇੱਧਰ ਨਿਕਲ ਗਏ। ਜਿਹੜੇ ਹੁਣ ਵੀ ਗਏ ਉਹ ਆ, ਉਹ ਛੇਤੀ ਤੋਂ ਛੇਤੀ ਕਰਨ ਕਿਸੇ ਵੀ ਕਿਸ ਤਰ੍ਹਾਂ ਫਲੈਟ ਫਲੂ ਲੈ ਕੇ ਚੜ੍ਹੇ ਹੋਣੇ। ਪੰਜ ਸੱਤ ਸਾਲ ਲੜਾਈ ਲੱਗਣੀ ਆ ਕਹਿੰਦੇ ਮੀਡੀਆ ਰਿਪੋਰਟਾਂ, ਇੰਡੀ- ਇੰਡੀਆ ਦਾ ਮੀਡੀਆ ਕਹਿ ਰਿਹਾ। ਜਿਹੜਾ ਹਿੰਦੀ ਮੀਡੀਆ ਨੇ ਜੋ ਭੜਕਾਊ ਦਿੱਤੇ ਨਾ ਹਿੰਦੂ ਮੀਡੀਆ ਨੇ, ਜਿੰਨੇ ਵੀ ਹਿੰਦੂ ਆ ਤਾਂ ਉਹ ਤਾਂ ਕਹਿੰਦੇ ਵੀ ਪਾਕਿਸਤਾਨੀਆਂ ਨੂੰ ਦੇਖ ਕੇ ਨਹੀਂ ਖੁਸ਼। ਤਾਂ ਸਿੱਖ ਅੱਗੇ ਮਦਦ ਕਰਦੇ ਹੁੰਦੇ ਸੀ, ਪੰਜਾਬ ਦੇ ਵਿੱਚ ਲੰਗਰ ਲੱਗਦੇ ਹੁੰਦੇ ਸੀ ਜਦੋਂ ਉੱਨੀ ਸੌ ਇਕਹੱਤਰ ਦੀ ਲੜਾਈ ਹੋਈ ਆ ਨਾ, ਜਾਂ ਪੈਂਹਠ ਦੀ ਆਈ ਹੋਈ ਆ ਨਾ, ਤੇ ਰਿਟਾਇਰ ਫੌਜੀ ਚੱਲ ਗਏ ਸੀਗੇ ਲੜਨ। ਹੁਣ ਰਿਟਾਇਰ ਫੌਜੀ ਤਾਂ ਸਾਰੇ ਆ ਗਏ ਬਾਹਰ ਤੇ ਉਹਨਾਂ ਦੇ ਨਿਆਣੇ ਆ ਗਏ, ਤੇ ਲੜਨਾ ਕਿਹਨੇ ਆ? ਇਹਨਾਂ ਹਿੰਦੂਆਂ ਨੇ ਲੜਨਾ। ਇਹਨਾਂ ਦੇ ਵਿੱਚ ਕਿੰਨੀ ਕੁ ਤਾਕਤ ਆ? ਤੇ ਤੇ ਉੱਦਾਂ ਵੀ ਬਿਹਾਰੀ ਹੋਇਆ ਏ ਜਾਂ ਹੋਰ ਹੋਏ, ਸਿੱਖ ਰੈਜੀਮੈਂਟ ਜਿਹੜੀ ਸੀਗੀ ਉਹ ਬਹਾਦਰ ਆ, ਜਿਹੜੀ ਆਹ ਹੁੰਦੇ ਕਹਿੰਦੇ ਗੋਰਖਾ ਰੈਜੀਮੈਂਟ ਮਰਾਠੇ, ਇਹਨਾਂ ਤੋਂ ਲੜ ਨਹੀਂ ਹੁੰਦਾ। ਲੜਾਈ ਹੌਸਲੇ ਨਾਲ ਆ ਹੁੰਦੀ ਆ। ਆ ਗੇਮ 'ਚ ਹੀ ਲਾ ਲਓ, ਜਿਹਦੇ ਹੁਣ ਹਾਕੀ 'ਚ ਲਾ ਲਓ, ਜੇ ਸਰਦਾਰ ਨਾ ਹੋਣ ਹਾਕੀ ਚੱਲਣੀ ਨਹੀਂ। ਤੇ ਆਹ ਦੂਜੇ 'ਚ ਯੁਵਰਾਜ ਨਾ ਹੁੰਦਾ ਤਾਂ ਇਹਨਾਂ ਦਾ ਵਰਲਡ ਕੱਪ ਨਹੀਂ ਹੋਣਾ ਇੱਕ ਕ੍ਰਿਕਟ ਦਾ। ਮਤਲਬ ਸਾਡੇ ਜੱਟਾਂ ਦੇ ਇਹ ਜੱਟਾਂ ਕਰਕੇ ਜੱਟ ਬਹਾਦਰ ਕੌਮ ਆ। ਬਾਕੀ ਮੈਂ ਭਾਪਿਆਂ ਨੂੰ ਨਹੀਂ ਵਿੱਚ ਲੈਣਾ, ਭਾਪੇ ਤਾਂ ਵਿਕ ਬੁੱਕ ਜਾਂਦੇ ਆ। ਸਿਨਰੀ ਦੇਖੋ ਕਿੰਨੀ ਸੋਹਣੀ ਆ ਤੇ ਸ਼ਾਮ ਦਾ ਟਾਈਮ ਆ ਤੇ ਆਹ ਦੇਖੋ ਕਿੰਨਾ ਸੋਹਣਾ ਹੈਗਾ। ਮੈਂ ਨਿਊਜ਼ੀਲੈਂਡ 'ਚ ਕਿ ਕੈਨੇਡਾ 'ਚ? ਹਾਂ, ਹੈਗਾ ਕੈਨੇਡਾ 'ਚ ਹੀ ਆ। ਇਹ ਵੀ ਨਿਊਜ਼ੀਲੈਂਡ ਵਰਗਾ ਹੀ ਆ। ਤੇ ਲੋਕੀ ਤਾਂ ਇਹ ਵੀ ਭੰਡੀ ਕਰਦੇ ਰਹਿੰਦੇ ਆ, ਚਲੋ ਚਲੀਏ ਪੰਜਾਬ ਬਈ, ਚਲੋ ਚਲੀਏ ਗਰਮੀ ਦੇ ਘਰ ਦੇ ਵਿੱਚ। ਹੁਣ ਠੰਡ ਆ ਇੱਥੇ, ਹੁਣ ਭੜਕਦੇ ਕਿ ਨਹੀਂ, ਕਿੱਦਾਂ ਆਉਣਾ ਉੱਥੋਂ ਹੁਣ? ਜੇ ਆਉਣਗੇ ਤਾਂ ਚੰਗਾ। ਜਿਹੜਾ ਕਹਿੰਦਾ ਚਲੋ ਚਲੀਏ ਪੰਜਾਬ ਮੇਰਾ, ਉਹਨੇ ਹੁਣ ਆਉਣਾ ਕਿੱਦਾਂ? ਲੜਾਈ ਲੱਗ ਗਈ ਆ, ਖਰੇ ਉੱਥੇ ਹੀ ਰਹਿ ਜਾਣਾ ਕਈਆਂ ਨੇ। ਤੇ ਬਾਕੀ ਮੈਨੂੰ ਲੱਗਦਾ ਕਿ ਸਿੱਖਾਂ ਨੇ ਨਹੀਂ ਮਦਦ ਮੁਦਦ ਕਰਨੀ ਉੱਥੇ। ਅੱਗੇ ਲੰਗਰ ਲਾਉਂਦੇ ਹੁੰਦੇ ਸੀਗੇ ਫੌਜੀਆਂ ਨੂੰ, ਮਤਲਬ ਰੋਟੀ ਪਾਣੀ ਦੇਣਾ ਪਿੰਡਾਂ 'ਚ, ਹੁਣ ਨਹੀਂ। ਹੁਣ ਤਾਂ ਮੈਨੂੰ ਲੱਗਦਾ ਕਿ ਆਹ ਜਿਹੜਾ ਗੁਰਦੁਆਰਿਆਂ 'ਤੇ ਇਹਨੇ ਮੋਦੀ ਨੇ ਆਪ ਹੀ ਅਟੈਕ ਕਰਾ ਦੇਣਾ, ਕਹਿਣਾ ਪਾਕਿਸਤਾਨ ਤੋਂ ਬੰਬ ਆਏ ਆ, ਇੱਥੋਂ ਬਚਿਓ। ਆਹ ਗੱਲ ਜਿਹੜੀ ਆ ਨਾ, ਮੈਂ ਕਹਿੰਦਾ ਵੀ ਇੱਥੇ ਗੁਰਦੁਆਰਿਆਂ 'ਤੇ ਆਪਣੇ ਹੀ ਅਟੈਕ ਕਰਕੇ ਕਹਿਣਾ ਪਾਕਿਸਤਾਨ ਤੋਂ ਬੰਬ ਸੁੱਟੇ ਆ, ਆਪੋ ਵਿੱਚ ਨਾ ਲੜਿਓ, ਪਾਕਿਸਤਾਨੀਆਂ ਨਾਲ ਨਾ ਵਿਗਾੜਿਓ। ਤੇ ਉਹ ਨਹੀਂ ਕੁਛ ਨਹੀਂ ਕਹਿਣਾ। ਤੇ ਉਹ ਜਿਹੜਾ ਕਹਿੰਦੇ ਵੀ ਕ ਕਸ਼ਮੀਰ ਆ, ਉਹ ਪਾਕਿਸਤਾਨ ਨੇ ਆਪਣੇ ਕਬਜ਼ੇ 'ਚ ਲੈ ਲੈਣਾ, ਜਿਹੜਾ ਪੰਜਾਬ ਆ ਇਹ ਇਕੱਠਾ ਹੋ ਜਾਣਾ, ਤਾਂ ਇੱਥੇ ਇੱਕ ਮੁਲਕ ਨਿਕਲ ਆਉਣਾ, ਕਿਉਂਕਿ ਪਾਕਿਸਤਾਨ ਦੇ ਨਾਲ ਚਾਈਨਾ ਖੜਾ ਤੇ ਇਸ ਕਰਕੇ ਚਾਈਨਾ ਨੇ ਮਤਲਬ ਕਹਿਣਾ ਬਈ ਵੀ ਨਾਲ ਖੜਾ ਉਹ ਚਾਈਨਾ, ਤੇ ਉਹ ਇਸ ਕਰਕੇ ਗਾਂਹ ਟ੍ਰੈਫਿਕ ਆ ਗਈ ਆ। ਤੇ ਇੱਧਰ ਖੜਾ ਅਮਰੀਕਾ ਇੰਡੀਆ ਦੇ ਨਾਲ, ਪਰ ਦਿਲੋਂ ਨਹੀਂ, ਉੱਦਾਂ ਖੜਾ।
Yellow lights are flashing.
ਆ ਦੇ ਕਹਿੰਦਾ ਫਲੈਸ਼ਿੰਗ ਯੈਲੋ ਲਾਈਟ, ਆ ਦੇਖ ਸੜਕ ਕ੍ਰਾਸ ਕਰਨ ਲੱਗਾ। ਹੂੰ ਤੇ ਇਸ ਕਰਕੇ ਉਹ ਖੜਾ ਚਾਈਨਾ ਤੇ ਨਾਲ ਪਾਕਿਸਤਾਨ ਤੇ ਇੱਧਰ ਅਮਰੀਕਾ ਖੜਾ। ਪਰ ਅਮਰੀਕਾ ਨੇ ਦੋਹਾਂ ਪਾਸਿਆਂ ਤੋਂ ਮਦਦ ਕਰਨੀ ਆ। ਇਹਨੇ ਕਹਿਣਾ ਵੀ ਇੰਡੀਆ ਦੀ ਵੀ ਅਮਰੀਕਾ ਦੇ ਟਰੰਪ ਨੇ ਸ਼ੈਤਾਨੀ ਕਰਨੀ ਆ। ਟਰੰਪ ਨੇ ਨਹੀਂ, ਪਿੱਛੇ ਥਿੰਕ ਟੈਂਕ ਹੁੰਦੇ ਆ, ਥਿੰਕ ਟੈਂਕ, ਉਹ ਗੱਲਬਾਤ ਕਰਦੇ ਹੁੰਦੇ ਆ ਵੀ ਆਪਾਂ ਕਿਹੜੇ ਮੁਲਕ ਨੂੰ ਲੜਾਉਣਾ, ਕਿੱਦਾਂ ਅਸਲਾ ਵੇਚਣਾ। ਸਰਪੰਚ ਨੇ ਤਾਂ ਆਪਣਾ ਥਾਣਿਆਂ 'ਚ ਜਾਂਦੇ ਹੁੰਦੇ ਸਰਪੰਚ ਦਵੱਲੇ ਗੱਲ ਕਰ ਜਾਂਦੇ, ਉਹਦੀਆਂ ਚਾਰ ਗੱਲਾਂ ਸੁਣਨੀਆਂ, ਉਹਦੀਆਂ ਚਾਰ, ਦੋਹਾਂ ਨੂੰ ਗਾਲਾਂ ਕੱਢੀ ਜਾਣੀਆਂ। ਉਹ ਹਿਸਾਬ ਅਮਰੀਕਾ ਦਾ ਹੋਣਾ ਆ। ਇਹ ਦੋਹਾਂ ਨੂੰ ਤੋੜਨਾ ਚਾਹੁੰਦਾ, ਚਾਈਨਾ ਤਾਂ ਇੰਡੀਆ ਨੂੰ। ਉਹਦੇ ਵਿੱਚੋਂ ਫਿਰ ਕਈ ਮੁਲਕ ਨਿਕਲਣੇ ਆ। ਇਹ ਧਾਰਨਾ ਆ, ਮੀਡੀਆ ਕਹਿੰਦਾ, ਮੈਂ ਨਹੀਂ ਕਹਿੰਦਾ। ਆਹੋ, ਕੈਨੇਡੀਅਨ ਮੀਡੀਆ ਕਹਿੰਦਾ, ਬਾਹਰਲੇ ਜਿਹੜੇ ਬੈਠੇ ਇਹ ਸਾਰੇ, ਤੁਸੀਂ ਮੇਰੇ ਨਾਲ ਜ਼ਿਆਦਾ ਸਿਆਣੇ ਆ, ਉਹ ਕਹਿ ਰਹੇ ਆ ਵੀ ਦੇਸ਼ ਇੱਕ ਨਿਕਲ ਜਾਣਾ ਆ। ਤਾਂ ਤਾਂ ਇਸ ਕਰਕੇ ਮੈਂ ਕਹਿੰਦਾ ਵੀ ਇਹ ਆਉਣ ਵਾਲਾ ਸਮਾਂ ਜਿਹੜਾ ਨਾ ਬੜਾ ਭਿਆਨਕ ਸਮਾਂ ਆ। ਤਾਂ ਮੈਂ ਹੌਲੀ ਹੌਲੀ ਗੱਲ ਤਾਂ ਕਰ ਰਿਹਾ ਵੀ ਐਤਕੀ ਮੈਂ ਕਿਹਾ ਦਸ ਮਿੰਟ ਦੀ ਰੀਲ ਬਣਾਓ, ਹੈ ਨਾ। ਆਹ ਮੁੰਡੇ ਦੇਖੋ ਕ੍ਰਿਕਟ ਖੇਡ ਰਹੇ ਆ ਇੱਥੇ, ਆਹ ਸਟੂਡੈਂਟ ਆ। ਹਾਂ, ਆਹ ਦੇਖੋ, ਆਹ ਤੁਹਾਨੂੰ ਦਿਖਾਲਦਾ ਵਿਕਟ, ਆਹ ਦੇ ਇੱਦਾਂ ਇੱਥੇ ਖੇਡ ਰਹੇ। ਨਹੀਂ ਤਾਂ ਇਹਨੀ ਫੌਜ ਦੇ ਵਿੱਚ ਭਰਤੀ ਹੋਣਾ, ਉੱਥੇ ਲੜਨਾ ਘੁਲਣਾ ਸੀਗਾ। ਤਾਂ ਇਹ ਆਰਾਮ ਦੇ ਨਾਲ ਆਪਣਾ ਹੁਣ ਨਜ਼ਾਰਾ ਕਰ ਰਹੇ ਆ। ਤੇ ਉੱਧਰ ਜਿਹੜੇ ਭਰਤੀ ਹੋਏ ਆ ਉਹਨਾਂ ਨੂੰ ਲੜਨਾ ਪੈਣਾ। ਮੈਂ ਤਾਂ ਕਹਿੰਦਾ ਹਰ ਇੱਕ ਫੌਜੀ, ਚਾਹੇ ਪਾਕਿਸਤਾਨ ਆ ਚਾਹੇ ਇੰਡੀਆ, ਉਹ ਲੜਨਾ ਚਾਹੀਦਾ। ਇਹ ਪੇ ਕਾਹਦੀ ਲੈਂਦੇ ਆ? ਕਹਿੰਦੇ ਨੇ ਫੌਜ ਦੇ ਵਿੱਚ ਜਵਾਈਆਂ ਵਾਂਗ ਖੜਾਉਂਦੇ ਆ। ਤਾਂ ਫਿਰ ਉਹ ਲੜਨਾ ਵੀ ਤਾਂ ਫਿਰ ਪੈਣਾ ਹੀ ਆ ਨਾ। ਤਨਖਾਹ ਦੋ ਦੋ ਲੱਖ ਲੱਖ ਪਤਾ ਨਹੀਂ ਕਿੰਨੇ, ਪਤਾ ਨਹੀਂ ਦੱਸਦੇ ਆ। ਲੈਫਟੀਨੈਂਟ ਲੈਫਟੀਨੈਂਟ ਨੇ ਤਾਂ ਲੜਨਾ ਹੀ ਨਹੀਂ, ਗਾਂਹ ਮਤਲਬ ਹੋ ਜਾਣਾ। ਇਸ ਕਰਕੇ ਮੈਂ ਕਹਿੰਦਾ ਵੀ ਬੜਾ ਭਿਆਨਕ ਸਮਾਂ ਆ, ਬਚੋ ਇਹਦੇ ਤੋਂ। ਤੇ ਹਰਿਆਵਲ ਬਹੁਤ ਆ। ਉਹ ਤੇ ਇੱਥੇ ਵੀ ਜਹਾਜ਼ ਦੇਖ ਲਓ, ਉਹ ਜਹਾਜ਼ ਜਾਂਦਾ, ਬੱਲਾ ਬੱਲਾ ਬੱਲਾ। ਆਹ ਦੇ ਮੁੰਡੇ ਆਹ ਦੇ ਖੇਲਦੇ ਕ੍ਰਿਕਟ। ਹਾਂ, ਆਹ ਦੇ ਆ ਆ ਦੇ ਇੱਦਾਂ ਫੜਦਾ ਬਾਲ। ਤਾਂ ਇਹ ਬਚ ਗਏ ਸਟੂਡੈਂਟ ਜਿੰਨੇ ਵੀ ਆਏ ਇੱਥੇ, ਸਾਰਾ ਪੰਜਾਬ ਜੱਟਾਂ ਦੇ ਮੁੰਡੇ, ਮੈਂ ਕਹਿੰਦਾ ਨਸਲ ਬਚ ਗਈ। ਤਾਂ ਹੁਣ ਉੱਥੇ ਹੋ ਜਾਣਾ ਬੁਰਾ ਹਾਲ। ਤੇ ਸਾਰੇ ਕਹਿੰਦੇ ਆ ਵੀ ਇੱਥੋਂ ਇੱਕ ਮੁਲਕ ਨਿਕਲ ਆਉਣਾ ਆ। ਤਾਂ ਹੁਣ ਉੱਧਰ ਇਜ਼ਰਾਈਲ ਨੇ ਮਦਦ ਕਰਨੀ ਸੀਗੀ ਕਹਿੰਦੇ ਇਹ ਇੰਡੀਆ ਦੀ, ਉਹ ਜਰਮਨ ਉਹ 'ਤੇ ਅਟੈਕ ਕਹਿੰਦਾ ਮੈਂ ਕਰਨਾ ਆ। ਤਾਂ ਹੁਣ ਦੇਖੋ ਕੀ ਬਣਦਾ। ਤੇ ਮੌਸਮ ਬਹੁਤ ਵਧੀਆ ਬਈ। ਤੇ ਰੀਲ ਲੰਬੀ ਆ, ਸੁਣਨੀ ਹੋਏ ਸੁਣਿਓ, ਨਹੀਂ ਸੁਣਨੀ ਨਾ ਸੁਣਿਓ, ਹੈਗੀਆਂ ਮੇਰੀਆਂ ਕਮਲੀਆਂ ਹੀ ਆ ਗੱਲਾਂ। ਤਾਂ ਅੱਜ ਪੈਗ ਨਹੀਂ ਮੈਂ ਲਾਇਆ, ਬੁੱਧਵਾਰ ਫਰਾਈਡੇ ਨੂੰ ਲਾਉਂਗਾ। ਤੇ ਰੋਟੀ ਖਾਣ, ਰੋਟੀ ਪਚਾਉਣ ਮੈਂ ਨਿਕਲਿਆ ਸੀ ਘਰੋਂ, ਇਸ ਕਰਕੇ ਆ। ਤੇ ਹੁਣ ਲੜਾਈ ਦੇਖੀਏ, ਪਾਕਿਸਤਾਨ ਨੇ ਅੱਧੀ ਲੜਾਈ ਤਾਂ ਜਿੱਤ ਲਈ ਆ। ਉਹ ਕਹਿੰਦਾ ਮੈਂ ਅਟੈਕ ਕਰਨਾ ਆ, ਉਹ ਕਹਿੰਦਾ ਇਹਨੀ ਤਾਂ ਕਰ ਲਿਆ, ਹੁਣ ਮੈਂ ਕਰਨਾ ਅਟੈਕ। ਕਿਹੜੇ ਵੇਲੇ ਟਾਈਮ ਸਾਡਾ ਹੋਊਗਾ, ਸਾਰਾ ਕੁਛ ਸਾਡਾ ਹੋਊ, ਇਸ ਕਰਕੇ ਉਹ ਦੱਸੂਗਾ ਪਾਕਿਸਤਾਨ।
ਤੇ ਮੈਨੂੰ ਲੱਗਦਾ ਕਿ ਪਾਕਿਸਤਾਨ ਜਿੱਤ ਜਾਊਗਾ। ਤੇ ਹਰਿਆਵਲ ਹੀ ਹਰਿਆਵਲ ਆ, ਲੜਾਈ ਲੱਗ ਗਈ ਆ। ਤੇ ਲੜਾਈ 'ਚ ਕੱਢਣ ਪਾਉਣ ਨੂੰ ਤਾਂ ਕੁਛ ਨਹੀਂ ਹੁੰਦਾ, ਇਹੀ ਆ ਗੱਲ।